ਹਾਂਜੀ, ਅੱਜ ਆਪਾਂ ਪਾਵਨ ਪਵਿੱਤਰ ਧਰਤੀ ਸੁਲਤਾਨਪੁਰ ਲੋਧੀ ਪਹੁੰਚੇ ਹਾਂ। ਅੱਜ ਆਪਾਂ ਜਿਸ ਨਦੀ ਦੇ ਕਿਨਾਰੇ ਬੈਠੇ ਹਾਂ, ਜਿਸ ਘਾਟ ਦੇ ਕਿਨਾਰੇ ਬੈਠੇ ਹਾਂ, ਇਸ ਨੂੰ ਵੇਈ ਨਦੀ ਦਾ ਨਾਮ ਦਿੱਤਾ ਗਿਆ ਹੈ, ਕਾਲੀ ਵੇਈ ਨਦੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਰੋਜ਼ਾਨਾ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉਸ ਪਰਮਾਤਮਾ ਦੀ ਬੰਦਗੀ ਕਰਿਆ ਕਰਦੇ ਸਨ। ਇਸ ਜਗ੍ਹਾ ਤੇ ਹੀ ਗੁਰੂ ਨਾਨਕ ਪਾਤਸ਼ਾਹ ਇੱਕ ਵਾਰ ਇਸ਼ਨਾਨ ਕਰਨ ਆਏ ਤਾਂ ਤਿੰਨ ਦਿਨ ਅਲੋਪ ਰਹੇ। ਇਹ ਉਹ ਵੇਈ ਨਦੀ ਹੈ। ਅੱਜ ਤੁਹਾਨੂੰ ਸੁਲਤਾਨਪੁਰ ਲੋਧੀ ਦਾ ਇਤਿਹਾਸ ਦੱਸਾਂਗੇ। ਵੱਖ-ਵੱਖ ਲਿਖਤਾਂ, ਵੱਖ-ਵੱਖ ਸਰੋਤਾਂ ਦੇ ਵਿੱਚੋਂ ਅਸੀਂ ਸਰਚ ਕਰਕੇ ਜੋ ਜਾਣਿਆ, ਅੱਜ ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੋ ਅੱਜ ਤੁਹਾਨੂੰ ਇਸ ਵੀਡੀਓ ਵੇਖਣ ਤੋਂ ਬਾਅਦ ਸਿੱਖਣ ਨੂੰ ਮਿਲ ਜਾਣਾ, ਸ਼ਾਇਦ ਹੀ ਕਿਤੇ ਉਹ ਗੱਲਾਂ ਤੁਸੀਂ ਪੜ੍ਹੀਆਂ, ਸੁਣੀਆਂ, ਵੇਖੀਆਂ ਹੋਣ ਸੁਲਤਾਨਪੁਰ ਦੀ ਇਸ ਧਰਤੀ ਬਾਰੇ। ਸੁਲਤਾਨਪੁਰ ਲੋਧੀ ਦਾ ਸੰਬੰਧ ਸਿਰਫ ਗੁਰੂ ਨਾਨਕ ਪਾਤਸ਼ਾਹ ਨਾਲ ਹੀ ਨਹੀਂ, ਇਹਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈ। ਪੰਜ ਹਜ਼ਾਰ ਸਾਲ ਪਹਿਲਾਂ ਇੱਥੇ ਬੋਧੀ ਭਗਤੀ ਕਰਦੇ ਸਨ ਭਿਕਸ਼ੂ। ਬੋਧੀਆਂ ਦਾ ਇਹ ਵੱਡਾ ਕੇਂਦਰ ਮੰਨਿਆ ਜਾਂਦਾ ਸੀ। ਉਸ ਸਮੇਂ ਇਸ ਸੁਲਤਾਨਪੁਰ ਲੋਧੀ ਸ਼ਹਿਰ ਦਾ ਨਾਮ ਸੁਭਮਾਨਪੁਰ ਸੀ ਤੇ ਇੱਥੇ ਤਿੰਨ ਸੌ ਤੋਂ ਵੱਧ ਭਿਕਸ਼ੂਆਂ ਨੇ ਭਗਤੀ ਕੀਤੀ। ਕਰੀਬ ਲੰਮਾ ਸਮਾਂ ਇੱਥੇ ਬੋਧੀਆਂ ਦਾ ਪ੍ਰਭਾਵ ਰਿਹਾ। ਇੱਥੇ ਜਦੋਂ ਮਹਿਮੂਦ ਗਜ਼ਨਵੀ ਨੇ ਹਮਲਾ ਕੀਤਾ ਤੇ ਇਸ ਸ਼ਹਿਰ ਨੂੰ ਢਹਿ ਢੇਰੀ ਕਰ ਦਿੱਤਾ ਸੀ, ਅੱਗ ਲਾ ਦਿੱਤੀ ਸੀ। ਕਿਹਾ ਜਾਂਦਾ ਕਿ ਇਤਿਹਾਸਿਕ ਲਿਖਤਾਂ ਦੇ ਮੁਤਾਬਕ ਇਹ ਸ਼ਹਿਰ ਸਾਰੇ ਦਾ ਸਾਰਾ ਸੁਬਰਮਾਨਪੁਰ ਸੜ ਕੇ ਸੁਆਹ ਹੋ ਗਿਆ ਸੀ। ਇਸ ਤੋਂ ਬਾਅਦ ਇਹ ਸ਼ਹਿਰ ਦੁਬਾਰਾ ਮਹਿਮੂਦ ਗਜ਼ਨਵੀ ਦੇ ਨਵਾਬ ਸੁਲਤਾਨ ਖਾਨ ਲੋਧੀ ਨੇ ਗਿਆਰਾਂ ਸੌ ਤਿੰਨ ਦੇ ਕਰੀਬ ਵਸਾਇਆ। ਇਤਿਹਾਸ ਦੇ ਮੁਤਾਬਕ ਵੱਖ-ਵੱਖ ਲਿਖਤਾਂ ਮਿਲਦੀਆਂ ਨੇ। ਕੋਈ ਤਾਂ ਇਸ ਨੂੰ ਕਹਿੰਦਾ ਹੈ ਕਿ ਸੁਲਤਾਨ ਖਾਨ ਲੋਧੀ ਨੇ ਵਸਾਇਆ ਹੈ, ਕੋਈ ਆਖਦਾ ਹੈ ਨਵਾਬ ਦੌਲਤ ਖਾਨ ਲੋਧੀ ਨੇ ਇਹ ਸ਼ਹਿਰ ਸ਼ਹਿਰ ਵਸਾਇਆ ਸੀ। ਪਰ ਇਹ ਸ਼ਹਿਰ ਵਸਿਆ ਤਾਂ ਵਸਿਆ ਲੋਧੀ ਵੰਸ਼ ਦੇ ਨਾਮ ਤੇ ਵਸਿਆ, ਜਿਸ ਦਾ ਨਾਮ ਸੁਲਤਾਨ ਲੋਧੀ ਰੱਖਿਆ ਗਿਆ, ਜਿਸ ਨੂੰ ਬਾਅਦ ਵਿੱਚ ਸੁਲਤਾਨਪੁਰ ਲੋਧੀ ਦੇ ਨਾਮ ਨਾਲ ਪ੍ਰਸਿੱਧਤਾ ਮਿਲੀ। ਜਦੋਂ ਮਹਿਮੂਦ ਗਜ਼ਨਵੀ ਨੇ ਇੱਥੇ ਹਮਲੇ ਕੀਤੇ ਸੀ ਤਾਂ ਬੋਧੀਆਂ ਦੇ ਉਹ ਮੱਠ ਸਾਰੇ ਢਾਹ ਦਿੱਤੇ ਸਨ, ਬੋਧੀਆਂ ਦੇ ਸਤੂਪ ਉਹ ਸਾਰੇ ਉਜਾੜ ਦਿੱਤੇ ਸਨ। ਇਤਿਹਾਸ ਦੇ ਵਿੱਚ ਮਿਲਦਾ ਹੈ ਕਿ ਬੋਧੀਆਂ ਦਾ ਇੱਥੇ ਇੱਕ ਤਿੰਨ ਸੌ ਫੁੱਟ ਉੱਚਾ ਸਤੂਪ ਮਹਾਰਾਜਾ ਅਸ਼ੋਕ ਨੇ ਬਣਾਇਆ ਸੀ ਮਹਾਤਮਾ ਬੁੱਧ ਤੋਂ ਕੁਝ ਸਮਾਂ ਬਾਅਦ, ਜਿਸ ਨੂੰ ਢਾਹ ਕੇ ਮੁਗਲ ਹਕੂਮਤ ਨੇ ਉਸ ਸਮੇਂ ਕਿਲ੍ਹਾ ਉਸਾਰ ਦਿੱਤਾ ਸੀ ਉਸ ਸਤੂਪ ਦੇ ਉੱਪਰ, ਜਿਸ ਨੂੰ ਕਿਲ੍ਹਾ ਸਰਾਏ ਦਾ ਨਾਮ ਦਿੱਤਾ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਰਹੇ ਆ, ਜਿਸ ਦੀ ਆਪਾਂ ਇੱਕ ਵੱਖਰੀ ਵੀਡੀਓ ਵੀ ਬਣਾਈ ਆ।
ਇਹ ਸ਼ਹਿਰ ਰਮਣੀਕ ਸੀ, ਇੱਥੇ ਜੰਗਲ ਸੀ, ਕੋਈ ਇਤਿਹਾਸਕਾਰ ਲਿਖਦਾ ਕਿ ਇੱਥੇ ਪਹਾੜੀਆਂ ਵੀ ਸੀ। ਇਹ ਕਾਲੀ ਵੇਂਈ ਨਦੀ ਬਰਸਾਤੀ ਨਾਲਾ ਹੈ। ਇਸ ਦੀ ਖਾਸੀਅਤ ਪਹਿਲਾਂ ਸਮੇਂ ਤੋਂ ਹੀ, ਪੁਰਾਤਨ ਕਾਲ ਤੋਂ ਹੀ ਇਹ ਸੀ, ਨਾ ਤਾਂ ਇੱਥੇ ਕਦੇ ਸੋਕਾ ਪਿਆ ਤੇ ਨਾ ਇਸ ਨਦੀ ਨੇ ਕਦੇ ਇਹ ਸੁਲਤਾਨਪੁਰ ਲੋਧੀ ਵਿੱਚ ਹੜ੍ਹ ਆਉਣ ਦਿੱਤੇ ਨੇ। ਇਹਦੀ ਇਹ ਮੁੱਖ ਵਿਸ਼ੇਸ਼ਤਾ ਹੈ। ਇਹ ਨਦੀ ਬਿਆਸ ਦਰਿਆ ਦਸੂਹਾ ਮੁਕੇਰੀਆ ਤੋਂ ਨਿਕਲ ਕੇ ਮੁੜ ਹਰੀਕੇ ਪੱਤਣ ਸਤਲੁਜ ਬਿਆਸ ਵਿੱਚ ਪੈਂਦੀ ਹੈ। ਇਸ ਨੂੰ ਕਾਲੀ ਵੇਈਂ ਕਿਹਾ ਜਾਂਦਾ ਹੈ ਕਿਉਂਕਿ ਇਸ ਦਾ ਪਾਣੀ ਕਾਲਾ ਹੈ। ਇਸ ਦਾ ਪਾਣੀ ਕਾਲਾ ਕਿਉਂ ਹੈ? ਕਿਉਂਕਿ ਇਸ ਵਿੱਚ ਮਿਨਰਲ ਇਦਾਂ ਦੇ ਹਨ, ਇਸ ਵਿੱਚ ਧਾਤਾਂ ਹੀ ਇਦਾਂ ਦੀਆਂ ਹਨ ਜੋ ਇਸ ਪਾਣੀ ਨੂੰ ਕਾਲਾ ਕਰਦੀਆਂ ਹਨ, ਥੋੜਾ ਜਿਹਾ ਕਾਲਾ ਭਾ ਮਾਰਦੀ ਹੈ। ਜਿਵੇਂ ਆਪਾਂ ਸਰਸਾ ਨਦੀ ਵੱਲ ਉਧਰ ਜਾਂਦੇ ਆ, ਪੁਰਾਤਨ ਸਰਸਾ ਨਦੀ ਵਗੀ ਹੈ, ਜਾਂ ਉਧਰ ਸਤਲੁਜ ਵਾਲਾ ਦਰਿਆ ਆਪਾਂ ਦੇਖਿਆ ਹੈ, ਪਾਣੀ ਨੀਲਾ ਹੈ, ਉਸੇ ਤਰ੍ਹਾਂ ਇਸ ਦਾ ਪਾਣੀ ਕਾਲਾ ਹੈ। ਭਾਵੇਂ ਇਸ ਦਾ ਪਾਣੀ ਕਾਲਾ ਹੈ, ਪਰ ਸਾਡੇ ਲਈ ਪਵਿੱਤਰ ਹੈ ਇਹ ਨਦੀ। ਸਾਡੇ ਲਈ ਪਵਿੱਤਰ ਹੈ ਇਸ ਨਦੀ ਦਾ ਪਾਣੀ, ਜਿਸ ਵਿੱਚੋਂ ਉਪਜੀ ਗੁਰੂ ਨਾਨਕ ਦੀ ਬਾਣੀ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਸਮਾਂ ਆਇਆ, ਨਵਾਬ ਦੌਲਤ ਖਾਂ ਲੋਧੀ ਕੋਲ ਬੀਬੀ ਨਾਨਕੀ ਜੀ ਪਾਸ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਰਹਿਣ ਲੱਗੇ ਤਾਂ ਉਹਨਾਂ ਨੇ ਇੱਥੇ ਤੇਰਾਂ ਤੇਰਾਂ ਤੋਲਿਆ। ਹੁਣ ਇਹ ਧਰਤੀ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪੈਣ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਨੇ ਪ੍ਰਸਿੱਧੀ ਦਿੱਤੀ ਇਸ ਧਰਤੀ ਨੂੰ। ਸੁਲਤਾਨਪੁਰ ਲੋਧੀ ਸਿੱਖਾਂ ਦਾ ਇੱਕ ਧਾਰਮਿਕ ਕੇਂਦਰ ਮੰਨਿਆ ਗਿਆ, ਜਦ ਕਿ ਇਹ ਪਹਿਲਾਂ ਮੁਗਲ ਕਾਲ ਮੌਕੇ ਵਿੱਦਿਆ ਦਾ ਏਸ਼ੀਆ ਦਾ ਸਭ ਤੋਂ ਵੱਡਾ ਕੇਂਦਰ ਸੀ ਸੁਲਤਾਨਪੁਰ ਲੋਧੀ ਦੀ ਧਰਤੀ। ਔਰੰਗਜ਼ੇਬ, ਜਹਾਂਗੀਰ, ਹਮਾਯੂ, ਅਕਬਰ ਵਰਗੇ ਬਾਦਸ਼ਾਹ ਨੇ ਇੱਥੋਂ ਸਿੱਖਿਆ ਗ੍ਰਹਿਣ ਕੀਤੀ ਸੀ। ਇਹ ਧਰਤੀ ਬੋਧੀਆਂ ਤੋਂ ਹੀ ਸਿੱਖਿਆ ਦਾ ਵੱਡਾ ਕੇਂਦਰ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਇਸ ਨਦੀ ਵਿੱਚ ਇਸ਼ਨਾਨ ਕਰਕੇ ਜਪ ਤਪ ਕਰਦੇ ਸਨ ਤਾਂ ਇੱਕ ਦਿਨ ਤਿੰਨ ਦਿਨ ਅਲੋਪ ਰਹੇ। ਇਹ ਤੋਂ ਬਾਅਦ ਜਦੋਂ ਸੰਤ ਘਾਟ ਗੁਰਦੁਆਰਾ ਸਾਹਿਬ, ਜਿਸ ਦੇ ਤੁਸੀਂ ਦਰਸ਼ਨ ਕੀਤੇ ਨੇ, ਉਹਦੀ ਵੀ ਵੀਡੀਓ ਸਪੈਸ਼ਲ ਬਣਾਈ ਆ, ਉੱਥੇ ਜਦੋਂ ਪ੍ਰਗਟ ਹੁੰਦੇ ਨੇ ਤੇ ਮੂਲ ਮੰਤਰ ਦਾ ਉਚਾਰਨ ਕਰਦੇ ਨੇ। ਮੂਲ ਮੰਤਰ ਗੁਰਬਾਣੀ ਦਾ ਧੁਰਾ ਮੰਨਿਆ ਜਾਂਦਾ ਹੈ, ਭਾਵ ਗੁਰਬਾਣੀ ਦੇ ਧੁਰੇ ਦਾ ਮੰਤਰ ਇਸ ਜਗ੍ਹਾ ਤੇ ਕੀਤਾ ਗਿਆ ਹੈ। ਜਪਜੀ ਸਾਹਿਬ ਦਾ ਉਚਾਰਨ ਇਸ ਜਗ੍ਹਾ ਤੇ ਕੀਤਾ ਗਿਆ ਹੈ। ਨਾ ਹਮ ਹਿੰਦੂ ਨਾ ਮੁਸਲਮਾਨ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਜਗ੍ਹਾ ਤੇ ਉਚਾਰੇ ਨੇ। ਜਦੋਂ ਨਵਾਬ, ਜਦੋਂ ਕਾਜੀ ਆਖਦਾ ਹੈ ਜੇ ਤੁਸੀਂ ਨਾ ਹਿੰਦੂ ਹੋ ਨਾ ਮੁਸਲਮਾਨ ਹੋ ਤਾਂ ਸਾਡੇ ਨਾਲ ਚੱਲ ਕੇ ਨਮਾਜ਼ ਪੜ੍ਹੋ, ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੇ ਨਾਲ ਨਮਾਜ਼ ਪੜ੍ਹੀ ਹੈ ਇਸ ਜਗ੍ਹਾ ਤੇ। ਸਭ ਤੋਂ ਲੰਮਾ ਸਮਾਂ ਜੇਕਰ ਨਨਕਾਣਾ ਸਾਹਿਬ ਤੋਂ ਬਾਅਦ, ਕਰਤਾਰਪੁਰ ਸਾਹਿਬ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਕਿਤੇ ਰਹੇ ਨੇ, ਉਹ ਇਹ ਧਰਤੀ ਹੈ ਸੁਲਤਾਨਪੁਰ ਲੋਧੀ ਦੀ। ਕਰੀਬ ਚੌਦਾਂ ਸਾਲ ਦਾ ਲੰਮਾ ਸਮਾਂ ਇਸ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਤੀਤ ਕੀਤਾ ਹੈ। ਇੱਥੋਂ ਹੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਨੂੰ ਗਏ ਨੇ। ਇਹ ਨਦੀ ਜਿੰਨੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਇੰਨੀ ਨਹੀਂ ਸੀ, ਇਦੋਂ ਦੁੱਗਣੀ ਤਿੱਗਣੀ ਨਦੀ ਦਾ ਇਹ ਪਾਟ ਸੀਗਾ। ਜਿੱਥੇ ਬੇਰ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੈ, ਬੇਰੀ ਬਣੀ ਹੋਈ ਹੈ, ਇਹ ਬੇਰੀ ਇਹ ਨਦੀ ਦੇ ਬਿਲਕੁਲ ਕਿਨਾਰੇ ਤੇ ਲੱਗੀ ਹੋਈ ਸੀ। ਉਹ ਵੀਡੀਓ ਦੇ ਵਿੱਚ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜਾ ਡਿਫਰੈਂਸ ਹੈ ਨਦੀ ਦਾ ਤੇ ਬੇਰ ਸਾਹਿਬ ਗੁਰਦੁਆਰੇ ਦਾ, ਇਹ ਕੋਈ ਬਹੁਤਾ ਜ਼ਿਆਦਾ ਨਹੀਂ, ਇਹ ਬਿਲਕੁਲ ਕਿਨਾਰਾ ਸੀਗਾ ਇਹਦਾ। ਅੱਗੇ ਸੁਲਤਾਨਪੁਰ ਲੋਧੀ ਦੇ ਜਿੰਨੇ ਵੀ ਇਤਿਹਾਸਿਕ ਸਥਾਨ ਨੇ, ਇੱਕ ਇੱਕ ਕਰਕੇ ਵੀਡੀਓ ਵਿੱਚ ਸਾਰਿਆਂ ਦੇ ਦਰਸ਼ਨ ਕਰਾਵਾਂਗੇ ਤੇ ਉਹਨਾਂ ਦਾ ਇਤਿਹਾਸ ਦੱਸਾਂਗੇ।
ਇੱਥੇ ਬੁੱਧ ਧਰਮ ਤੋਂ ਲੈ ਕੇ ਮੁਗਲ ਸਾਮਰਾਜ ਤੋਂ ਲੈ ਕੇ ਸਿੱਖ ਧਰਮ ਦੇ ਅਨੇਕਾਂ ਇਤਿਹਾਸਿਕ ਸਥਾਨ ਨੇ, ਜਿਹੜੇ ਸ਼ਾਇਦ ਹੀ ਤੁਸੀਂ ਕਦੇ ਵੇਖੇ ਹੋਣ। ਆਪਾਂ ਆਉਂਦੇ ਆ ਤੇ ਗੁਰਦੁਆਰਾ ਬੇਰ ਸਾਹਿਬ ਨਤਮਸਤਕ ਹੁੰਦੇ ਆ, ਗੁਰਦੁਆਰਾ ਹੱਟ ਸਾਹਿਬ ਵੇਖਦੇ ਆ, ਬੇਬੇ ਨਾਨਕੀ ਜੀ ਦਾ ਘਰ ਵੇਖਦੇ ਆ, ਪਰ ਇੱਥੇ ਇੱਕ ਕਿਲ੍ਹਾ ਵੀ ਹੈ, ਇੱਥੇ ਇੱਕ ਮਕਬਰਾ ਵੀ ਹੈ, ਇੱਥੇ ਪੁਰਾਤਨ ਪੁਲ ਵੀ ਹੈ, ਇੱਥੇ ਪੁਰਾਤਨ ਬੋਧੀਆਂ ਦੇ ਸਤੂਪ ਵੀ ਹਨ, ਇੱਥੇ ਪੁਰਾਤਨ ਮੁਗਲਾਂ ਦੀਆਂ ਕਈ ਨਿਸ਼ਾਨੀਆਂ ਵੀ ਮਿਲਦੀਆਂ ਹਨ। ਇਹ ਸੁਲਤਾਨਪੁਰ ਲੋਧੀ ਦੀ ਧਰਤੀ ਆਪਣੇ ਅੰਦਰ ਬੋਧੀ ਧਰਮ ਤੋਂ ਲੈ ਕੇ ਮੁਸਲਮ ਧਰਮ ਤੋਂ ਲੈ ਕੇ ਸਿੱਖ ਧਰਮ ਤੱਕ ਬਹੁਤ ਵੱਡਾ ਇਤਿਹਾਸ ਸਮੋਈ ਬੈਠੀ ਹੈ, ਜਿਸ ਇਤਿਹਾਸ ਨੂੰ ਆਪਾਂ ਇੱਕ ਇੱਕ ਵੀਡੀਓ ਵਿੱਚ ਲੜੀਵਾਰ ਵੇਖਾਂਗੇ। ਇਹ ਵੀਡੀਓ ਵੇਖਣ ਤੋਂ ਬਾਅਦ ਸਾਡੀਆਂ ਸਾਰੀਆਂ ਵੀਡੀਓ ਤੁਸੀਂ ਜ਼ਰੂਰ ਵੇਖਣੀਆਂ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਅਸੀਂ ਇਹ ਵੀਡੀਓ ਵੱਖ-ਵੱਖ ਸਰੋਤਾਂ ਤੋਂ ਇਕੱਠੀ ਕਰਕੇ ਬਹੁਤ ਮਿਹਨਤ ਤੋਂ ਬਾਅਦ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਸੁਲਤਾਨਪੁਰ ਲੋਧੀ ਬਾਰੇ ਇਹਨਾਂ ਵੀਡੀਓ ਤੋਂ ਇਲਾਵਾ ਹੋਰ ਵੀ ਤੁਹਾਡੇ ਕੋਲ ਕੋਈ ਜਾਣਕਾਰੀ ਹੋਵੇ ਤਾਂ ਸਾਡੇ ਨਾਲ ਕਮੈਂਟਾਂ ਵਿੱਚ ਸਾਂਝੀ ਜ਼ਰੂਰ ਕਰਨਾ। ਧੰਨ ਗੁਰੂ ਨਾਨਕ ਪਾਤਸ਼ਾਹ, ਤੇਰੀ ਵੱਡੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।